ਫਿਲੋਰ ਦੇ ਨਜ਼ਦੀਕ ਪਿੰਡ ਕੰਗਰਾਈਆਂ ਵਿਖੇ ਇੱਕ ਗੁਰੂ ਘਰ ਦੇ ਪਾਠੀ ਸਿੰਘਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅਤੇ ਬੀ ਆਰ ਅੰਬੇਡਕਰ ਸਾਹਿਬ ਨੂੰ ਬੋਲੇ ਅਪਸ਼ਬਦ, ਮਾਮਲਾ ਹੋਇਆ ਗਰਮ ਪੁੱਜੀ ਪੁਲਿਸ। ਫਿਲੋਰ ਦੇ ਨਜ਼ਦੀਕ ਪਿੰਡ ਕੰਗਰਾਈਆਂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਸਜਾਈ ਗਈ ਸੀ। ਜਦੋਂ ਇਹ ਪ੍ਰਭਾਤ ਫੇਰੀ ਰਾਮਗੜੀਆ ਗੁਰੂ ਘਰ ਵਿਖੇ ਪੁੱਜੀ ਤਾਂ ਰਾਮਗੜੀਆ ਗੁਰੂ ਘਰ ਦੇ ਪਾਠੀ ਸਿੰਘਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅਤੇ ਬਾਬਾ ਸਹਿਬ ਭੀਮ ਰਾਓ ਅੰਬੇਡਕਰ ਸਾਹਿਬ ਬਾਰੇ ਕਾਫੀ ਭੱਦੀ ਸ਼ਬਦਾਵਲੀ ਬੋਲੀ, ਜਿਸ ਕਰਕੇ ਅੱਜ ਪਿੰਡ ਕੰਗਰਾਈਆਂ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਨਾਮ ਲੇਵਾ ਸੰਗਤਾਂ ਨੇ ਇਕੱਠਿਆਂ ਹੋ ਕੇ ਉਹਨਾਂ ਪਾਠੀ ਸਿੰਘਾਂ ਦੇ ਖਿਲਾਫ ਰੋਸ ਪ੍ਰਗਟ ਕੀਤਾ। ਦੋਨਾਂ ਗੁਰੂ ਘਰ ਦੀਆਂ ਕਮੇਟੀਆਂ ਨੇ ਇਹ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਮਾਮਲਾ ਉਸ ਵੇਲੇ ਫਿਰ ਦੁਬਾਰਾ ਗਰਮ ਹੋ ਗਿਆ ਜਦੋਂ ਪਿੰਡ ਦੀਆਂ ਲੇਡੀਜ਼ ਨੇ ਦੱਸੀਆਂ ਕਿ ਅੱਜ ਜਦੋਂ ਪ੍ਰਭਾਤ ਫੇਰੀ ਸਜਾਈ ਗਈ ਸੀ ਤਾਂ ਪਾਠੀ ਸਿੰਘਾਂ ਦੀ ਮਾਤਾ ਨੇ ਫਿਰ ਦੁਬਾਰਾ ਅਪਸ਼ਬਦ ਬੋਲੇ ਹਨ। ਮਾਮਲਾ ਨਾ ਹੱਲ ਹੁੰਦਾ ਦੇਖ ਕੇ ਮੌਕੇ ਤੇ ਥਾਣਾ ਫਿਲੋਰ ਦੇ ਐਸਐਚਓ ਸੰਜੀਵ ਕਪੂਰ ਭਾਰੀ ਪੁਲਿਸ ਫੋਰਸ ਨਾਲ ਪਿੰਡ ਕੰਗਰਾਈਆਂ ਵਿਖੇ ਪੁੱਜ ਗਏ ਅਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਅਤੇ ਦੋਨਾਂ ਪਾਠੀ ਸਿੰਘਾਂ ਨੂੰ ਕਾਬੂ ਕਰਕੇ ਨਾਲ ਲੈ ਗਏ। ਪੁੱਛਣ ਤੇ ਐਸਐਚਓ ਥਾਣਾ ਫਿਲੋਰ ਸੰਜੀਵ ਕਪੂਰ ਨੇ ਦੱਸਿਆ ਕਿ ਪਾਠੀ ਸਿੰਘਾਂ ਨੇ ਜੋ ਗਲਤੀ ਕੀਤੀ ਹੈ, ਅਸੀਂ ਹੋਰ ਉਹਨਾਂ ਕੋਲੋਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਅਤੇ ਪਿੰਡ ਵਾਸੀਆਂ ਨੇ ਬਿਆਨ ਦਿੱਤੇ ਹਨ, ਉਹਨਾਂ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਵੇਗੀ। ਦੂਸਰੇ ਪਾਸੇ ਪਿੰਡ ਵਾਸੀਆਂ ਅਤੇ ਹੋਰ ਪਿੰਡਾਂ ਤੋਂ ਆਇਆਂ ਸੰਗਤਾਂ ਨੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਇਹ ਮਾੜੀ ਸੋਚ ਵਾਲੇ ਪਾਠੀ ਸਿੰਘਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਹੋਰ ਕੋਈ ਇਸ ਤਰ੍ਹਾਂ ਦੀ ਗਲਤੀ ਨਾ ਕਰੇ। ਇਸ ਮੌਕੇ ਇਲਾਕੇ ਭਰ ਦੀਆਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਮ ਲੇਵਾ ਸੰਗਤਾਂ ਮੌਜੂਦ ਸਨ। AP news Punjabi ਲਈ ਫਿਲੋਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ।
ਜੈ ਗੁਰਦੇਵ, ਧੰਨ ਗੁਰਦੇਵ। ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਪੂਰੇ ਇਲਾਕੇ ਦੇ ਵਿੱਚ ਪਿੰਡ-ਪਿੰਡ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲੜੀ ਦੇ ਤਹਿਤ ਕੱਲ ਪਿੰਡ ਕੰਗਰਾਈਆਂ ਵਿਖੇ ਪ੍ਰਭਾਤ ਫੇਰੀ ਜਿਹੜੀ ਕੱਢੀ ਗਈ ਸੀ, ਜਿਹੜੀ ਪਿੰਡ ਦੇ ਹੀ ਜਿਹੜਾ ਗੁਰੂ ਘਰ ਆ, ਰਾਮਗੜੀਆ ਭਾਈਚਾਰੇ ਵੱਲੋਂ ਗੁਰੂ ਘਰ ਬਣਿਆ, ਉੱਥੇ ਚਾਹ ਦਾ ਪ੍ਰਬੰਧ ਕੀਤਾ ਸੰਗਤ ਦਾ। ਉੱਥੇ ਜਦੋਂ ਸਾਡੀ ਸੰਗਤ ਪ੍ਰਭਾਤ ਫੇਰੀ ਲੈ ਕੇ ਗਈ ਪਿੰਡ ਦੇ ਦੱਸਣ ਮੁਤਾਬਕ, ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ ਅਰਦਾਸ ਕਰਨ ਉਪਰੰਤ ਗੁਰੂ ਸਾਹਿਬ ਦਾ ਕੋਈ ਵੀ ਜੈਕਾਰਾ ਬੁਲੰਦ ਨਹੀਂ ਕੀਤਾ। ਜਦੋਂ ਪ੍ਰਭਾਤ ਫੇਰੀ ਵਾਲੀ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਦਾ ਜੈਕਾਰਾ ਲਾਓ, ਤਾਂ ਉਹਨਾਂ ਦੇ ਇੰਨੇ ਅਪਜਨਕ ਸ਼ਬਦ ਸੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਤੀ। ਉਹਨਾਂ ਦੇ ਵਰਡ ਸੀ ਕਿ ਅਸੀਂ ਨਹੀਂ ਜਾਣਦੇ ਰਵਿਦਾਸ ਕੌਣ ਆ।
ਔਰ ਜਦੋਂ ਉਹਨਾਂ ਦੇ ਭਰਾ ਨੂੰ ਉਸ ਮੌਕੇ ਤੇ ਬੁਲਾਇਆ ਸੰਗਤ ਨੇ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਓ ਕਿ ਜੈਕਾਰਾ ਲਾਵੇ, ਸੁਖਵੰਤ ਸਿੰਘ ਤੇ ਜਸਵੰਤ ਸਿੰਘ ਜਿਹੜੇ ਦੋਨੋਂ ਭਰਾ ਆ, ਜਦੋਂ ਉਹਨੂੰ ਪੁੱਛਿਆ ਤਾਂ ਉਹਨੇ ਉਲਟਾ ਉਹਨੇ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪ੍ਰਤੀ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਜਿਹੜਾ ਨੰਗੇ ਸਿਰ ਆ, ਇੱਥੋਂ ਲੈ ਕੇ ਕਿ ਦਿੱਲੀ ਤੱਕ ਤੁਸੀਂ ਉਹਦੀਆਂ ਫੋਟੋਆਂ ਲਾਈਆਂ, ਉਹਦੀ ਦੇਣ ਕੀ ਆ? ਔਰ ਉਸ ਤੋਂ ਬਾਅਦ ਜਦੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸਾਡੀ ਜਾਤੀ ਪ੍ਰਤੀ ਵੀ, ਜਿਹੜੇ ਸਾਥੀ ਉੱਥੇ ਪ੍ਰਭਾਤ ਫੇਰੀ 'ਚ ਗਏ ਉਹਨਾਂ ਨੇ ਦੱਸਿਆ ਕਿ ਜਾਤੀ ਪ੍ਰਤੀ ਵੀ ਕਿਹਾ ਕਿ ਤੁਹਾਨੂੰ ਤਾਂ ਬਰਾਦਰੀ ਦਾ ਨਾਂ ਲੈ ਕੇ ਕਿ ਤੁਹਾਨੂੰ ਲੋਕਾਂ ਨੂੰ ਅਕਲ ਹੀ ਨਹੀਂ ਕਿ ਗੁਰੂ ਦਾ ਜਨਮ ਦਿਨ ਕਿੱਦਾਂ ਮਨਾਈਦਾ, ਤੁਸੀਂ ਉਹਨੂੰ ਭਗਤ ਨਹੀਂ ਕਹਿੰਦੇ ਗੁਰੂ ਕਹਿੰਦੇ ਹੋ, ਜਦ ਕਿ ਉਹਨੂੰ ਗੁਰੂ ਕਿਤੇ ਲਿਖਿਆ ਹੀ ਨਹੀਂ ਗਿਆ। ਉਹ ਇੰਨੇ ਅਪਜਨਕ ਸ਼ਬਦ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਪ੍ਰਤੀ ਔਰ ਬਾਬਾ ਸਾਡੀ ਜਾਤੀ ਨੂੰ ਠੇਸ ਪਹੁੰਚੀ ਆ। ਔਰ ਅਸੀਂ ਅੱਜ ਸਾਡੇ ਸਾਬਕਾ ਪੰਚ ਮਾਨਯੋਗ ਦਰਸ਼ਨ ਜੀ ਨੇ ਆਪਣੇ ਬਿਆਨ ਕਲਮਬੰਦ ਕਰਾਏ ਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਉਹ ਮੌਕੇ ਤੇ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਵਿਅਕਤੀਆਂ ਦੇ ਉੱਤੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਔਰ ਜਾਤਿਕ ਹਿੰਸਕ ਨੂੰ ਬੜਾਵਾ ਦੇਣ ਦੀ ਔਰ S C S T act ਦਾ ਜਿਹੜਾ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਜੇਲ੍ਹ ਭੇਜਾਂਗੇ। ਦੋਨਾਂ ਵਿਅਕਤੀਆਂ ਦੀ ਪੁਲਿਸ ਨੇ ਅਰੈਸਟ ਜਿਹੜੀ ਉਹ ਪਾ ਲਈ ਹੈ।
ਅ, ਸਰ, ਤੁਸੀਂ ਪਿੰਡ ਕੰਗਰਾਈਆਂ ਦੇ ਮੌਜੂਦਾ ਸਰਪੰਚ ਹੈਗੇ ਆ। ਤੁਹਾਡੇ ਪਿੰਡ ਵਿੱਚ ਇੱਕ ਗੁਰਦੁਆਰਾ ਸ- ਸਾਹਿਬ ਦੇ ਰਾਗੀ ਸਿੰਘ ਨੇ ਕੁਝ ਸ਼੍ਰੀ ਰਵਿਦਾਸ ਜੀ ਮਹਾਰਾਜ ਬਾਰੇ ਅਤੇ ਬੀ ਆਰ ਅੰਬੇਡਕਰ ਸਾਹਿਬ ਬਾਰੇ ਕੁਝ ਗਲਤ ਅਪਸ਼ਬਦ ਬੋਲੇ ਹੈਗੇ ਆ। ਅ, ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਆਇਆ, ਸਾਰਾ ਪਿੰਡ ਇਕੱਠਾ ਹੋਇਆ, ਰੋਸ ਪ੍ਰਦਰਸ਼ਨ ਕਰ ਰਿਹਾ ਹੈਗਾ। ਸਰ, ਕੀ ਸਾਰਾ ਮਾਮਲਾ ਹੈਗਾ?
ਦੇਖੋ ਜੀ, ਆਪਣੇ ਸ੍ਰੀ ਗੁਰੂ ਰਵਿਦਾਸ ਦੀ ਪਰ ਦੀਆਂ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ।
ਹੂੰ।
ਇੱਥੋਂ ਪ੍ਰਭਾਤ ਫੇਰੀ ਜਦੋਂ ਗ- ਰਾਮਗੜ੍ਹੀਆ ਗੁਰਦੁਆਰੇ ਗਈ, ਉੱਥੇ ਜਿੱਦਾਂ ਉੱਥੇ ਦਾ ਪਾਠੀ ਜਿਹੜਾ ਉਹ ਕਹਿਣ ਲੱਗਾ ਜੀ ਮੈਂ ਰਵਿਦਾਸ ਦਾ ਜੈਕਾਰਾ ਨਹੀਂ ਲਾਉਣਾ ਜੀ, ਸ੍ਰੀ ਗੁਰੂ ਰਵਿਦਾਸ ਦਾ ਮੈਂ ਜੈਕਾਰਾ ਨਹੀਂ ਲਾਉਣਾ।
ਜੀ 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 ਅੱਛਾ ਜੀ।
ਤੇ ਉਦੋਂ ਕਹਿੰਦਾ ਮੈਂ ਰ- ਆਪਣੇ ਗੁਰੂ ਨੂੰ ਆਪਣੇ ਭਗਤ ਕ- ਗੁਰੂ ਨਹੀਂ ਕਹਿਣਾ, ਭਗਤ ਕਹਿਣਾ ਆ ਜੀ।
ਜੀ।
ਉਸ ਤੋਂ ਬਾਅਦ ਇਹਨੇ ਅੰਬੇਦਕਰ ਬਾਰੇ ਵੀ ਮੰਦਾ ਚੰਗਾ ਬੋਲਿਆ।
ਜੀ।
ਇਸ ਕਰਕੇ ਜਨ ਪਬਲਿਕ ਤੇ ਬੜਾ ਰੋਸ਼ ਆ ਜੀ।
ਜੀ।
ਇਹਦੇ ਜਿਹੜਾ ਕਿ ਬਣਦੀ ਕਾਰਵਾਈ ਇੱਥੇ ਕੀਤੀ ਜਾਵੇ।
ਤੇ ਪੁਲਿਸ ਪ੍ਰਸ਼ਾਸਨ ਵੀ ਆਇਆ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਸਾਰੇ ਆਵੇ ਜੀ। ਦੋ
ਤੇ ਉਹ ਜਿਹੜੇ ਜਿਹੜੇ ਪਾਠੀ ਸਿੰਘ ਆ, ਉਹਨਾਂ ਚੋਂ ਕਾਬੂ ਕੀਤਾ ਬੰਦਾ ਕੋਈ?
ਦੋ ਜਾਣੇ ਜੀ ਅਰੈਸਟ ਹੋ ਗਿਆ ਜੀ, ਦੋਨੇ ਭਰਾ ਜੀ।
ਠੀਕ ਆ, ਤੇ ਤੁਸੀਂ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੇ ਇੰਨੇ ਇਕੱਠੇ ਰੋਸ ਪ੍ਰਦਰਸ਼ਨ ਕਰ ਰਹੇ?
ਅਹ ਪਿੰਡ ਵਾਲਿਆਂ ਦਾ ਚਾਹੁੰਦੇ ਜੀ ਆਪਣਾ ਭਾਈਚਾਰਾ ਬਣਾ ਕੇ ਰੱਖਣ ਜੀ।
ਜੀ।
ਹਾਂਜੀ, ਜਿਹੜੀ ਕਾਨੂੰਨੀ ਕਾਰਵਾਈ ਉਹ ਹੁੰਦੀ ਉਹ ਬਣਦੀ ਉਹ 'ਤੇ ਹੋ ਹੋ ਜਾਵੇ ਜੀ।
ਅ, ਸਰ, ਇੱਕ ਪ- ਪਿੰਡ ਕੰਗਰਾਈਆਂ ਵਿਖੇ ਇੱਕ ਵਿਵਾਦ ਖੜਾ ਹੋਇਆ, ਇੱਕ ਅ, ਗੁਰਦੁਆਰਾ ਸਾਹਿਬ ਦੇ ਪਾਠੀ ਨੇ ਕੁਝ ਗਲਤ ਬੋਲਿਆ ਹੈਗਾ ਸ਼ਿਵਦਾਸ ਮਹਾਰਾਜ ਬਾਰੇ ਔਰ ਡਾਕਟਰ ਬੀ ਆਰ ਅੰਬੇਡਕਰ ਬਾਰੇ। ਤੁਸੀਂ ਮੌਕੇ ਤੇ ਆਏ ਹੋ ਸਰ, ਕੀ ਸਾਰਾ ਮਾਮਲਾ ਹੈਗਾ ਸਰ?
ਅ, ਇੱਥੇ ਆ ਕੇ ਅਸੀਂ ਅ, ਸਾਰੀ ਜੋ ਪੜਤਾਲ ਕੀਤੀ ਹੈ, ਪੜਤਾਲ ਤੋਂ ਗੱਲ ਜੋ ਹਜੇ ਪਬਲਿਕਲੀ ਗੱਲ ਕਲੀਅਰ ਹੋਈ ਹੈ ਕਿ ਕੱਲ ਗੁਰੂ ਮਹਾਰਾਜ ਅ, ਦੇ ਅ, ਗੁਰਪੁਰਬ ਨੂੰ ਲੈ ਕੇ ਉਤਸਵ ਸੀਗਾ, ਜਿਹਦੇ ਵਿੱਚ ਅ, ਚਾਹ ਦਾ ਲੰਗਰ ਅ, ਗੁਰਦੁਆਰਾ ਸਾਹਿਬ ਕੰਗਰਾਈਆਂ ਵਿਖੇ ਲਗਾਇਆ ਗਿਆ ਸੀਗਾ। ਉਹਦੇ ਵਿੱਚ ਪਿੰਡ ਦੇ ਲੜਕਾ ਇੱਕ ਮੁਕੇਸ਼ ਕੁਮਾਰ ਤੇ ਹਰਸ਼ ਕਾਂਗੜ, ਜੋ ਕਿ ਜਿਸਨੇ ਕਿ ਪਾਠੀ ਸੀ ਜਸਵੰਤ ਸਿੰਘ, ਉਹਨੂੰ ਪੁੱਛਿਆ ਕਿ ਤੁਸੀਂ ਜੈਕਾਰਾ ਕਿਉਂ ਨਹੀਂ ਲਗਾਇਆ। ਉਸ ਚੀਜ਼ ਨੂੰ ਲੈ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਜਸਵੰਤ ਸਿੰਘ ਤੇ ਉਸਦੇ ਭਰਾ ਸੋਨੂ ਨੇ ਕੁਛ ਅਪਸ਼ਬਦ ਕਹੇ ਨੇ, ਜਿਹਦੇ ਸੰਬੰਧੀ ਅ, ਅੱਜ ਪਿੰਡ ਦੇ ਵਿੱਚ ਆਏ ਹਾਂ ਤੇ ਜੋ ਅ, ਜੋ ਵੀ ਪੜਤਾਲ ਦੌਰਾਨ ਚੀਜ਼ ਆਏਗੀ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ। ਇਸ ਸੰਬੰਧੀ ਅਸੀਂ ਦਰਸ਼ਨ ਸਿੰਘ, ਜੋ ਕਿ ਇੱਥੇ ਸਰਪੰਚ, ਉਹਦੇ ਬਿਆਨ ਦਰਜ ਕਰ ਰਹੇ ਹਾਂ ਤੇ ਕਾਨੂੰਨ ਮੁਤਾਬਕ ਜ਼ਾਬਤਾ ਅਨੁਸਾਰ ਕਾਰਵਾਈ ਕਰ ਰਹੇ
ਠੀਕ ਹੈ ਸਰ, ਸਰ ਇਸ ਮਾਮਲੇ ਵਿੱਚ ਕੋਈ ਬੰਦਾ ਕਾ- ਕਾਬੂ ਵੀ ਕੀਤਾ ਹੈਗਾ ਸਰ?
ਹਾਂ। ਹਜੇ ਕਾਰਵਾਈ ਚੱਲ ਰਹੀ ਹੈ, ਹਜੇ ਪੜਤਾਲ ਚੱਲ ਰਹੀ ਹੈ, ਪੜਤਾਲ ਦੌਰਾਨ ਹੀ ਕਲੀਅਰ ਹੋਏਗਾ ਕੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।